ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਦੋਸਤਾਂ ਨੂੰ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਸੋ ਦੋਸਤੋ, ਅੱਜ ਵੀਡੀਓ ਤੁਹਾਨੂੰ ਫੇਰ ਦਿਖਾ ਰਿਹਾ ਜੀ ਗੋਲੇ ਵਾਲੇ ਪਿੰਡ ਦੇ ਵਿੱਚੋਂ।
ਤੂੰ ਕੋਈ ਆਬੇ ਮੈਂ ਇਹ ਵੀਰੇ ਬਣਾ ਕੋਈ ਆਇਂ ਤਾਂ ਕੋਈ ਆਬੇ ਨਹੀਂ।
ਇਸ ਘਰ ਦੇ ਵਿੱਚ ਦੋਸਤੋ ਬਾਈ ਵਪਾਰ ਦਾ ਹੀ ਕੰਮ ਕਰਦਾ ਹੈ ਜੀ, ਤੇ ਇਸ ਘਰ ਦੇ ਵਿੱਚੋਂ ਤੁਹਾਨੂੰ ਹਮੇਸ਼ਾ ਹੀ ਚਾਰ ਚਾਰ ਪੰਜ ਪੰਜ ਨਗ ਦਿਖਾਈ ਦੇ ਆ। ਅੱਜ ਵੀ ਦੋਸਤੋ ਪੰਜ ਨਗ ਹੈ ਜੀ, ਜਿਨ੍ਹਾਂ ਦੇ ਵਿੱਚ ਚਾਰ ਕਟੀਆਂ ਤੇ ਇੱਕ ਬਹੁਤ ਸੋਹਣਾ ਦੋਸਤੋ ਟੇਢੇ ਕੱਟ ਵਾਲਾ ਦੋਸਤੋ ਕੱਟਾ ਹੈ ਜੀ।
ਤੂੰ ਬਾਈ ਦਾ ਥੋੜਾ ਜਿਹਾ ਮਤ।
ਠੀਕ ਹੈ ਜੀ। ਪਿੱਛੇ ਜੇ ਇੱਕ ਦੋਸਤੋ ਵੀਡੀਓ ਬਣਾਈ ਸੀ ਬਾਈ ਦੀ, ਇੱਕ ਸ਼ੋਰਟ ਵੀਡੀਓ ਪਾਈ ਸੀ, ਬਹੁਤ ਸੋਹਣਾ ਰਿਸਪੌਂਸ ਆਇਆ ਉਸ ਵੀਡੀਓ ਤੇ। ਮੇਰੇ ਹਿਸਾਬ ਨਾਲ ਕੋਈ ਦੋ ਸਵਾ ਦੋ ਲੱਖ ਬੰਦਿਆਂ ਨੇ ਦੋਸਤੋ ਵੀਡੀਓ ਦੇਖੀ ਆ ਉਹ, ਬਹੁਤ ਵਧੀਆ ਰਿਸਪੌਂਸ ਆਇਆ ਤੇ ਫੋਨ ਵੀ ਬਾਈ ਨੂੰ ਬਹੁਤ ਜ਼ਿਆਦਾ ਆਏ। ਠੀਕ ਹੈ, ਤਾਂ ਕਰਕੇ ਤੁਹਾਨੂੰ ਫੇਰ ਵੀਡੀਓ ਦੇ ਵਿੱਚ ਦੋਸਤੋ ਪੰਜ ਨਗ ਹੀ ਦਿਖਾਉਣੇ ਆ ਜੀ, ਬਹੁਤ ਸਾਫ ਸੁਥਰੇ ਆ। ਠੀਕ ਹੈ ਜੀ, ਤੇ ਬਾਕੀ ਇਹਨਾਂ ਦੀ ਜਿਹੜੀ ਗੱਲਬਾਤ ਬਾਈ ਨਾਲ ਕਰਾਂਗੇ, ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਉਂਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਤੇ ਜੇਕਰ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਆ ਤਾਂ ਪੇਜ ਨੂੰ ਫੋਲੋ ਕਰ ਲਿਓ। ਹੋਰ ਕਿਸੇ ਵੀਰ ਭਰਾ ਨੇ ਕੋਈ ਵੀ ਆਪਣਾ ਪਸ਼ੂ ਸੇਲ ਕਰਨਾ ਹੋਵੇ, ਮੇਰਾ ਨੰਬਰ ਸਕਰੀਨ ਤੇ ਚੱਲਦਾ ਹੋਣਾ, ਮੇਰੇ ਨਾਲ ਦੋਸਤੋ ਗੱਲਬਾਤ ਤੁਸੀਂ ਕਰਕੇ ਪਸ਼ੂਆਂ ਦੀ ਵੀਡੀਓ ਬਣਵਾ ਸਕਦੇ ਹੋ ਜੀ। ਤੇ ਇਹਨਾਂ ਪਸ਼ੂਆਂ ਦੀ ਜਿਹੜੀ ਕੱਟੀਆਂ ਦੀ ਗੱਲਬਾਤ ਆਜੋ ਬਾਈ ਨਾਲ ਹੀ ਕਰੀਏ ਸਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਨਾਮ ਦੱਸਿਓ ਆਪਣਾ।
ਕੁਲਵੰਤ।
ਪਿੰਡ ਆਪਣਾ ਗੋਲੇ, ਠੀਕ ਹੈ, ਜ਼ਿਲ੍ਹਾ ਫਰੀਦਕੋਟ ਹੈ ਨਾ।
ਗੋਲੇ ਵਾਲਾ। ਹਾਂਜੀ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਜੀ। ਤੇ ਪਿੱਛੇ ਜੀ ਇੱਕ ਸ਼ਾਰਟ ਵੀਡੀਓ ਪਾਈ ਸੀ।
ਹਾਂਜੀ ਹਾਂਜੀ, ਪਾਈ ਸੀ।
ਠੀਕ ਹੈ, ਕਿੰਨੇ ਕੁ?
ਬਹੁਤ ਜਣਿਆਂ ਨੇ ਵੇਖੀ ਸੀ, ਬਹੁਤ ਹਜੇ ਵੀ ਫੋਨ ਆਈ ਜਾਂਦੇ ਅੱਜ ਵੀ। ਨੌ ਦਿਨ ਹੋ ਗਏ ਆ, ਨੌ ਦਸ ਦਿਨ ਹੋ ਗਏ ਪਾਈ ਨੂੰ, ਫੋਨ ਚੱਲੀ ਜਾਂਦੇ ਆ, ਸਵਾਦ ਸ਼ੁਰੂ ਹੋ ਜਾਂਦੇ ਆ, ਹਜੇ ਵੀ ਆਈ ਜਾਂਦੇ ਆ ਜੀ।
ਅੱਛਾ, ਅੱਜ ਵੀ? ਅੱਛਾ, ਠੀਕ ਹੈ, ਹਜੇ ਵੀ ਆਈ ਜਾਂਦੇ ਹੈ। ਠੀਕ ਹੈ, ਕਿਉਂਕਿ ਪਸ਼ੂ ਵੀ ਉਸ ਵੀਡੀਓ ਦੇ ਵਿੱਚ ਚੰਗੇ ਸੀ ਤੇ ਇੱਕ ਸ਼ਾਰਟ ਨੂੰ ਪਿਆਰ ਹੀ ਬਹੁਤ ਮਿਲਿਆ ਸਾਰੇ ਲੋਕਾਂ ਦਾ। ਠੀਕ ਹੈ ਜੀ, ਤੇ ਅੱਜ ਵੀ ਤੁਹਾਨੂੰ ਮਨ ਖੁਸ਼ ਕਰ ਦੂੰਗਾ, ਇੰਨੇ ਕੁ ਚੰਗੇ ਪਸ਼ੂ ਆਏ ਆ ਬਾਈ ਕੋਲੇ। ਬਾਈ ਜੀ, ਪਹਿਲੇ ਨੰਬਰ ਤੇ ਆਪਣੇ ਕੋਲੇ ਕੱਟਾ ਕਿੰਨੇ ਟਾਈਮ ਦਾ ਹੋਊਗਾ ਜੀ?
ਇਹ ਤੇਰਾਂ ਕੁ ਮਹੀਨਿਆਂ ਦਾ ਹੋਊਗਾ ਜੀ।
ਤੇਰਾਂ ਮਹੀਨੇ।
ਹਾਂਜੀ।
ਠੀਕ ਹੈ, ਆਪਾਂ ਨੂੰ ਪਤਾ ਸੀਮਨ ਦਾ ਤਾਂ ਨਹੀਂ ਪਤਾ ਹੋਣਾ ਹੈ ਨਾ।
ਨਹੀਂ, ਸੀਮਨ ਦਾ ਨਹੀਂ ਪਤਾ।
ਠੀਕ ਹੈ, ਖੋਲੀਏ ਬਾਈ ਜੀ ਮਾੜਾ ਇਹਨੂੰ। ਦੋਸਤੋ ਕੱਟਾ ਤੁਹਾਨੂੰ ਫੇਰ ਦਿਖਾਉਣਾ, ਕਿਉਂਕਿ ਹਮੇਸ਼ਾ ਹੀ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਇਸ ਘਰ ਦੇ ਵਿੱਚੋਂ ਕੱਟਾ ਦਿਖਾਈਦਾ। ਠੀਕ ਹੈ ਜੀ, ਜਦੋਂ ਚਾਰ ਪੰਜ ਨਗ ਹੁੰਦੇ ਆ ਤੇ ਬਾਈ ਕੋਲੇ ਇੱਕ ਕੱਟਾ ਜ਼ਰੂਰ ਹੁੰਦਾ ਜੀ। ਤੇਰਾਂ ਚੌਦਾਂ ਮਹੀਨੇ ਦੋਸਤੋ ਲਗਭਗ ਉਮਰ ਹੋਊਗੀ ਜੀ। ਮਾਰਕਿੰਗ ਪੱਖੋਂ ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੈ ਜੀ, ਚਾਰੇ ਪੈਰਾਂ ਤੇ ਗਿਣਤੀ ਮਿਣਤੀ ਦੀ ਮਾਰਕਿੰਗ ਆਈ ਹੋਈ ਹੈ। ਠੀਕ ਹੈ ਜੀ, ਫੇਸ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਹੋ, ਸਿੰਗ ਉਮਰ ਦੇ ਹਿਸਾਬ ਨਾਲ ਗੋਲ ਕਰ ਜੂਗਾ। ਠੀਕ ਹੈ ਜੀ, ਪਟਾ ਟੇਢਾ ਕੱਟ ਜਿਹੜਾ ਬਹੁਤ ਜ਼ਿਆਦਾ ਸੋਹਣਾ। ਠੀਕ ਹੈ ਜੀ, ਜਿਹੜੇ ਨੀਲੀ ਰਾਵੀ ਨਸਲ ਨੂੰ ਪਿਆਰ ਕਰਦੇ ਆ ਉਹਨਾਂ ਨੂੰ ਪਸੰਦ ਆਊਗਾ, ਸਾਰੇ ਨਗ ਪਸੰਦ ਆਉਣਗੇ। ਬਸ ਠੀਕ ਹੈ ਬਾਈ, ਲੈ ਚੱਲ। ਬਾਕੀ ਟੈਸਟੀਕਲ ਵਗੈਰਾ ਬਿਲਕੁਲ ਸਾਫ਼ ਆ ਜੀ, ਪੱਧਰੇ ਆ। ਠੀਕ ਹੈ ਜੀ, ਮਾਰਕਿੰਗ ਚਾਰੇ ਪੈਰਾਂ ਤੇ ਹੀ ਹੈ। ਠੀਕ ਹੈ ਜੀ, ਬਾਕੀ ਢਾਂਚਾ ਚੰਗਾ ਦੋਸਤੋ, ਬਿਲਕੁਲ ਬਰੀਕ ਜੀ, ਪਤਲੀ ਚਮੜੀ ਦਾ। ਠੀਕ ਹੈ, ਟੈਸਟੀਕਲ ਵਗੈਰਾ ਸਾਫ਼। ਠੀਕ ਹੈ, ਤੇ ਬਾਈ ਜੀ ਕੀ ਰੇਟ ਹੋਊਗਾ ਜੀ ਇਹਦਾ?
ਬਾਈ ਹਜ਼ਾਰ ਹੈ ਜੀ।
ਬਾਈ ਹਜ਼ਾਰ।
ਹਾਂਜੀ
ਠੀਕ ਹੈ ਦੋਸਤੋ, ਰੇਟ ਜਿਹੜਾ ਵੀਡੀਓ ਦੇ ਵਿੱਚ ਹੀ ਹੋਊਗਾ, ਜਿਹੜਾ ਨਗ ਜੀ ਨੂੰ ਪਸੰਦ ਆਵੇ ਰੇਟ ਬਾਈ ਦੱਸੀ ਜਾਊਗਾ। ਨੰਬਰ ਵਾਈਜ਼ ਤੁਹਾਨੂੰ ਦਿਖਾ ਦਿੰਨਾ ਜੀ। ਪਹਿਲੇ ਨੰਬਰ ਤੇ ਦੋਸਤੋ ਕੱਟਾ ਦਿਖਾਤਾ, ਰੇਟ ਬਾਈ ਹਜ਼ਾਰ ਰੁਪਿਆ, ਤੇਰਾਂ ਚੌਦਾਂ ਮਹੀਨੇ ਉਮਰ, ਤੇ ਰੇਟ ਦੇ ਵਿੱਚੋਂ ਮੌਕੇ ਤੇ ਜਦੋਂ ਤੁਸੀਂ ਬਾਈ ਨਾਲ ਗੱਲਬਾਤ ਕਰੋਗੇ ਤਾਂ ਮਾਣ ਤਾਣ ਹੋ ਜਾਊਗਾ। ਬਾਈ ਜੀ ਦੂਜੇ ਨੰਬਰ ਤੇ ਇੱਕ ਕੱਟੀ ਹੈ, ਇਹਨੂੰ ਵੀ ਲਿਆ ਬਾਹਰ ਖੋਲ ਕੇ ਲਿਆ।
ਹਾਂਜੀ।
ਦੋਸਤੋ, ਮਾਰਕਿੰਗ ਇਸ ਕੱਟੀ ਦੇ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਹੈ, ਚਾਰੇ ਪੈਰਾਂ ਤੇ ਹੈ। ਫੇਸ ਦੋਸਤੋ ਦਿਖਾ ਦਿੰਦਾ ਤੁਹਾਨੂੰ ਮੈਂ। ਤੇ ਸਿੰਗ ਛੋਟੀ ਉਮਰ ਹੈ ਤੇ ਉਮਰ ਦੇ ਹਿਸਾਬ ਨਾਲ ਕਾਫੀ ਗੁਲਾਈ ਚ ਕਰ ਰਿਹਾ। ਠੀਕ ਹੈ ਜੀ। ਤੋਰ ਦੇ ਇਹਨੂੰ, ਥੋੜੀ ਜਿਹੀ ਲੰਬੀ ਤੋਰ ਦੇ। ਲੈ ਲੈ। ਉਮਰ ਕਿੰਨੀ ਕੁ ਹੋਣੀ ਬਾਈ ਇਹਦੀ?
ਹਾਂਜੀ,
ਉਮਰ ਕਿੰਨੀ ਕੁ ਹੋਣੀ ਹੈ?
ਇਹਦੀ ਸਾਲ ਦੀ ਲਾ ਲਓ ਜੀ।
ਅੱਛਾ, ਲਗਭਗ ਦੋਸਤੋ ਸਾਲ, ਇੱਕ ਸਾਲ ਉਮਰ ਹੋਣੀ ਹੈ ਜੀ। ਠੀਕ ਹੈ ਜੀ। ਮਾਰਕਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ। ਠੀਕ ਹੈ ਜੀ। ਫੇਸ ਦੋਸਤੋ ਬਸ ਇਹ ਮਾੜਾ ਜਿਹਾ ਇਹਨੂੰ ਕਰਾ ਦਿੰਦੇ ਬਾਈ ਹੁਣੀ, ਕਿਉਂਕਿ ਥੋੜਾ ਜਿਹਾ ਔੜ ਮੰਨ ਜਾਂਦਾ ਪਸ਼ੂ। ਇਹ ਰੱਸੇ ਰੁੱਸੇ ਜਿਹੜੇ ਦੋਸਤੋ ਨਵੇਂ ਲਿਆ ਕੇ ਪਾਉਂਦੇ ਆ। ਠੀਕ ਹੈ ਜੀ। ਅੱਖਾਂ ਦੇ ਵਿੱਚ ਨਿਸ਼ਾਨ ਹੈਗੇ ਆ ਜੀ। ਤੇ ਬਾਕੀ ਪਟਾ ਬਹੁਤ ਸੋਹਣਾ ਜੀ, ਸਿੱਧਾ ਪਟਾ ਸਾਰਾ ਫੇਸ ਦੇ ਵਿੱਚ। ਠੀਕ ਹੈ। ਬਾਕੀ ਮਾਰਕਿੰਗ ਸਾਰੀ ਹੈ ਜੀ। ਬਸ ਠੀਕ ਹੈ ਬਾਈ, ਬੰਨ ਲਾ, ਬੰਨ ਲਾ, ਬੰਨ ਦੇ, ਬੰਨ ਦੇ, ਬੰਨ ਦੇ।
ਹਾਂਜੀ,
ਸਿੰਗ ਕਾਫੀ ਗੋਲਾਈ ਦੇ ਵਿੱਚ ਦੋਸਤੋ। ਠੀਕ ਹੈ ਜੀ। ਚਾਰੇ ਪੈਰਾਂ ਤੇ ਬਿਲਕੁਲ ਜਾਇਜ਼ ਜੀ ਮਾਰਕਿੰਗ ਚੈੱਕ ਕਰੋ। ਮਗਰਲੇ ਪੈਰ ਵੀ ਬਰਾਬਰ ਦੇ ਚਿੱਟੇ ਆ ਤੇ ਅਗਲੇ ਪੈਰ ਵੀ ਬਰਾਬਰ ਦੇ ਚਿੱਟੇ ਆ। ਠੀਕ ਹੈ ਜੀ। ਥਣ ਦੋਸਤੋ ਚਾਰੇ ਨਿਖੜਵੇ ਆ ਜੀ। ਤੇ ਕੀ ਰੇਟ ਹੋਊਗਾ ਬਾਈ ਜੀ ਇਹਦਾ?
ਉੱਨੀ ਹਜ਼ਾਰ ਹੈ ਜੀ ਇਹਦਾ।
ਉੱਨੀ ਹਜ਼ਾਰ।
ਹਾਂਜੀ
ਠੀਕ ਹੈ ਦੋਸਤੋ, ਉੱਨੀ ਹਜ਼ਾਰ ਰੁਪਿਆ ਰੇਟ ਦੂਜੇ ਨੰਬਰ ਵਾਲੀ ਕੱਟੀ ਦਾ ਜੀ। ਤੀਜੇ ਨੰਬਰ ਵਾਲੀ ਕੱਟੀ ਵੀ ਲਿਆਈ ਬਾਹਰ ਖੋਲ ਕੇ ਲਿਆਈ। ਉਮਰ ਇੰਨੀ ਕੁ ਇਹਦੀ ਵੀ ਇੰਨੀ ਕੋਈ ਲੱਗਦੀ ਹੈ ਹਨਾ?
ਹਾਂਜੀ, ਹਾਂ ਬਸ ਇੰਨੀ ਕੀ ਲਾ ਲਓ,
ਠੀਕ ਹੈ, ਕੋਈ ਹੋਊਗੀ ਦਸ ਗਿਆਰਾਂ ਮਹੀਨੇ ਕਿ ਸਾਲ ਦੀ ਹੋਈ ਹੈ?
ਸਾਲ ਦੀ ਲਾ ਲਓ, ਚਾਰਾਂ ਗਿਆਰਾਂ ਮਹੀਨੇ ਦੀ ਲਾ ਲਓ ਬਸ।
ਠੀਕ ਹੈ, ਗਿਆਰਾਂ ਮਹੀਨੇ ਦੋਸਤੋ, ਸਾਲ ਦੇ ਅੰਦਰ ਬਾਹਰ ਆਏ ਜੀ। ਠੀਕ ਹੈ ਜੀ। ਫੇਸ ਦੋਸਤੋ ਸਾਰਾ ਚਿੱਟਾ। ਠੀਕ ਹੈ ਜੀ। ਸਿੰਗ ਮੋੜੀ ਆਉਂਦੀ ਹੈ ਜੀ। ਫੇਸ ਤੁਹਾਨੂੰ ਮੈਂ ਦਿਖਾ ਦਿੰਦਾ ਜੀ, ਸਾਰਾ ਹੀ ਵਾਈਟ ਹੈ। ਅੱਖਾਂ ਦੋਸਤੋ ਬਿਲਕੁਲ ਨੀਲੀਆਂ। ਠੀਕ ਹੈ ਜੀ। ਬਸ ਠੀਕ ਹੈ ਬਾਈ, ਬੰਨ ਦੇ, ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ। ਮਾਰਕਿੰਗ ਦੋਸਤੋ ਪੈਰਾਂ ਦੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਚਾਰੇ ਪੈਰਾਂ ਤੇ ਜਾਇਜ਼ ਜੀ ਮਾਰਕਿੰਗ। ਠੀਕ ਹੈ ਜੀ। ਬਾਕੀ ਥਣ ਇਸ ਕੱਟੀ ਦੇ ਵੀ ਚਾਰੇ ਨਿਖੜਵੇ ਆ। ਠੀਕ ਹੈ ਜੀ। ਤੇ ਕੀ ਰੇਟ ਹੋਊਗਾ ਜੀ ਬਾਈ ਜੀ ਇਹਦਾ?
ਉੱਨੀ ਹਜ਼ਾਰ ਹੈ ਜੀ।
ਉੱਨੀ ਹਜ਼ਾਰ।
ਹਾਂਜੀ,
ਠੀਕ ਹੈ ਦੋਸਤੋ, ਤੀਜੇ ਨੰਬਰ ਵਾਲੀ ਕੱਟੀ ਦਾ ਰੇਟ ਉੱਨੀ ਹਜ਼ਾਰ ਰੁਪਈਆ। ਠੀਕ ਹੈ ਜੀ। ਮਾੜਾ ਜਿਹਾ ਕਰਾਈ ਮੂੰਹ ਇਹਨੂੰ। ਠੀਕ ਹੈ ਜੀ। ਇਸ ਕੱਟੀ ਦਾ ਰੇਟ ਉੱਨੀ ਹਜ਼ਾਰ ਰੁਪਈਆ ਜੀ। ਠੀਕ ਹੈ। ਇੱਕ ਜਿਹੜੀ ਚੌਥੇ ਨੰਬਰ ਤੇ ਕੱਟੀ ਖੜੀ ਹੈ ਜੀ, ਕਿੰਨੇ ਟਾਈਮ ਦੀ ਹੋਊਗੀ ਜੀ?
ਇਹ ਦਸ ਨੌ ਮਹੀਨੇ ਦੀ ਹੈ ਜੀ।
ਨੌਵਾਂ ਦਸਾਂ ਮਹੀਨਿਆਂ ਦੀ।
ਹਾਂਜੀ ਹਾਂਜੀ,
ਠੀਕ ਹੈ। ਕੀ ਰੇਟ ਹੋਊਗਾ ਜੀ ਇਹਦਾ?
ਇਹਦਾ ਸਤਾਰਾਂ ਹਜ਼ਾਰ ਹੈ ਜੀ।
ਸਤਾਰਾਂ ਹਜ਼ਾਰ।
ਹਾਂਜੀ,
ਖੋਲੀਏ ਬਾਈ ਮਾੜੀ ਜੀ, ਗੇੜਾ ਕਢਾ ਦਈਏ। ਤੋਰ ਫੇਰ ਕੇ ਦੋਸਤੋ ਸਾਰੇ ਪਸ਼ੂ ਤੁਹਾਨੂੰ ਦਿਖਾ ਦਿੰਦੇ ਆ।
ਪਤਲੀ ਚਮੜੀ ਦੀ ਹੈ।
ਅੱਛਾ ਜੀ, ਲਿਆ ਖੋਲ ਲਿਆ।
ਹਾਂਜੀ,
ਬਾਕੀ ਦੋਸਤੋ ਸੀਮਨ ਵਗੈਰਾ ਨਹੀਂ ਬਾਈ ਨੂੰ ਪਤਾ ਹੋਣਾ, ਇਹ ਬਾਈ ਖਰੀਦ ਕੇ ਲੈ ਕੇ ਆਉਂਦਾ। ਖੋਲ ਲਿਆ, ਖੋਲ ਲਿਆ। ਦੋਸਤੋ ਕਿੰਨੀ ਕੁ ਉਮਰ ਹੋਣੀ ਹੈ ਜੀ?
ਨੌ ਦਸ ਮਹੀਨੇ ਲਾ ਲਓ।
ਠੀਕ ਹੈ, ਨੌ ਦਸ ਮਹੀਨੇ ਦੋਸਤੋ ਉਮਰ ਹੋਣੀ ਹੈ ਜੀ। ਠੀਕ ਹੈ ਜੀ। ਫੇਸ ਕੁਆਲਿਟੀ ਦੋਸਤੋ ਇਸ ਕੱਟੀ ਦੀ ਵੀ ਚੰਗੀ ਹੈ, ਅੱਖਾਂ ਬਿਲਕੁਲ ਨੀਲੀਆਂ ਦੀ ਹੈ। ਠੀਕ ਹੈ ਜੀ। ਮਾਰਕਿੰਗ ਚੰਗੀ ਆ ਗਈ ਇਹਦੇ ਜੀ, ਪੈਰਾਂ ਪੂਰਾਂ ਤੇ ਚੰਗੀ ਮਾਰਕਿੰਗ। ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਹੈ ਜੀ, ਕਰੋ ਚੈੱਕ। ਬਸ ਠੀਕ ਹੈ ਬਾਈ, ਲੈ ਚੱਲ, ਲੈ ਚੱਲ, ਲੈ ਚੱਲ।
ਲੈ ਚੱਲ ਬੰਨ ਲਾ, ਬੰਨ ਲਾ ਉੱਥੇ। ਥਣ ਦੋਸਤੋ ਇਸ ਕੱਟੀ ਦੇ ਵੀ ਮੈਂ ਦਿਖਾ ਦੇਣਾ। ਬਾਕੀ ਹੁਣੀ ਬਾਈ ਹੁਣੀ ਆਪ ਵੀ ਪਾਸ ਕਰਕੇ ਲੈ ਕੇ ਆਉਂਦੇ ਆ ਥਣ ਥੁਣ ਤਾਂ।
ਪਾਸ ਕਰਕੇ ਲੈ ਕੇ ਆਉਂਦੇ ਆ ਜੀ।
ਠੀਕ ਹੈ, ਥਣ ਥੁਣ ਤਾਂ ਆਪ ਹੀ ਚੈੱਕ ਕਰਕੇ ਲੈ ਕੇ ਆਉਂਦੇ ਆ। ਠੀਕ ਹੈ ਜੀ, ਚਾਰ ਥਣ ਨਿਖੜਵੇ ਆ ਜੀ, ਪੂਛ ਵਗੈਰਾ ਸੋਹਣੀ ਹੈ। ਠੀਕ ਹੈ, ਸਤਾਰਾਂ ਹਜ਼ਾਰ ਰੁਪਇਆ ਰੇਟ, ਨੌ ਦਸ ਮਹੀਨੇ ਉਮਰ ਹੈ। ਠੀਕ ਹੈ, ਇੱਕ ਜਿਹੜੀ ਦੋਸਤੋ ਪੰਜਵੇਂ ਨੰਬਰ ਤੇ ਕੱਟੀ ਰਹਿ ਗਈ ਹੈ, ਇਹਨੂੰ ਵੀ ਲਿਆ ਖੋਲ ਕੇ। ਦੋਸਤੋ ਇਹ ਕੱਟੀ ਰਹਿ ਗਈ।
ਇਹ ਤਾਂ ਭੁੱਖ ਚੋਂ ਆਈ ਹੈ ਵਿਚਾਰੀ।
ਅੱਛਾ, ਮਾੜੇ ਘਰੋਂ ਆਈ ਲੱਗਦੇ ਹਨਾ।
ਹੋਰ ਹੂੰ, ਭੁੱਖ ਚੋਂ ਆਈ ਵਿਚਾਰੀ।
ਠੀਕ ਹੈ, ਠੀਕ ਹੈ ਦੋਸਤੋ।
ਕਰਾਂਗੇ ਸੈੱਟ ਵਿਚਾਰੀ ਨੂੰ।
ਅੱਛਾ, ਬਾਕੀ ਦੋਸਤੋ ਕੱਟੀ ਇਹ ਵੀ ਚੰਗੀ ਹੈ, ਬਸ ਇੰਨਾ ਕਹਿ ਵੀ ਇਹ ਲਿੱਸੀ ਹੈ।
ਬਹੁਤ ਮਾਰਕਿੰਗ ਵਾਲੀ ਕੱਟੀ ਹੈ।
ਜੇ ਸੇਵਾ ਹੋ ਗਈ, ਕੱਟੀ ਸਾਂਭ ਗਈ ਤਾਂ ਝੋਟੀ ਬਹੁਤ ਸੋਹਣੀ ਤਿਆਰ ਹੋਊਗੀ ਇਹ।
ਚਲੋ ਚਲੋ।
ਕਿੰਨੀ ਕੁ ਉਮਰ ਦੀ ਹੋਣੀ ਬਈ ਇਹ?
ਹਾਂਜੀ, ਇਹ ਹੋਣੀ ਹੈ ਚੌਦਾਂ ਮਹੀਨਿਆਂ ਦੀ।
ਉਮਰ ਕਿੰਨੀ ਕੁ ਹੋਣੀ? ਅੱਛਾ, ਚੌਦਾਂ ਮਹੀਨਿਆਂ ਦੀ।
ਤੇਰਾਂ, ਹਾਂ ਤੇਰਾਂ ਚੌਦਾਂ ਮਹੀਨਿਆਂ ਦੀ।
ਠੀਕ ਹੈ, ਬਾਕੀ ਫੇਸ ਦੀ ਬਿਊਟੀ ਦੋਸਤੋ ਚੈੱਕ ਕਰੋ, ਸਿੰਗ ਬਿਲਕੁਲ ਛੋਟਾ ਤੇ ਗਲਾਈ ਦੇ ਵਿੱਚ ਹੈ ਜੀ। ਠੀਕ ਹੈ, ਬਸ ਠੀਕ ਹੈ ਬਾਈ, ਮੋੜ ਲੈ। ਬਸ ਇੰਨਾ ਕੀ ਹੈ ਬਾਈ, ਲਿੱਸੀ ਹੈ ਥੋੜੀ ਜੀ। ਜਦੋਂ ਦੋਸਤੋ ਰਾਜੀ ਹੋ ਗਈ ਇਹ ਤਾਂ ਝੋਟੀ ਵੀ ਟੌਪ ਦੀ ਬਣੂਗੀ। ਠੀਕ ਹੈ ਜੀ, ਥਣ ਚਾਰੇ ਨਿਖੜਵੇ ਆ ਜੀ, ਥਣ ਤੁਹਾਨੂੰ ਮੈਂ ਦਿਖਾ ਦਿੰਦਾ। ਥਣ ਦੋਸਤੋ ਚਾਰੇ ਨਿਖੜਵੇ, ਚੈੱਕ ਕਰੋ। ਠੀਕ ਹੈ ਜੀ, ਤੇ ਬਾਈ ਜੀ ਕੀ ਰੇਟ ਹੋਊਗਾ ਜੀ ਇਹਦਾ?
ਹਾਂਜੀ, ਇਹਦਾ ਵੀਹ ਹਜ਼ਾਰ ਹੈ ਜੀ।
ਰੇਟ ਕੀ ਹੋਊਗਾ? ਵੀਹ ਹਜ਼ਾਰ।
ਹਾਂਜੀ ਹਾਂਜੀ,
ਠੀਕ ਹੈ ਦੋਸਤੋ, ਇਸ ਕੱਟੀ ਦਾ ਰੇਟ ਜਿਹੜਾ ਵੀਹ ਹਜ਼ਾਰ ਰੁਪਇਆ ਦੋਸਤੋ ਬਾਈ ਨੇ ਰੱਖਿਆ। ਠੀਕ ਹੈ ਜੀ ਦੋਸਤੋ, ਪੰਜ ਨਗ ਦਿਖਾਤੀ ਹੈ ਜੀ, ਪੰਜਾਂ ਦਾ ਰੇਟ ਦੱਸਤਾ। ਜਿਹੜਾ ਨਗ ਜੀ ਨੂੰ ਜਚੇ ਬਾਈ ਨਾਲ ਗੱਲਬਾਤ ਕਰਕੇ ਦੋਸਤੋ ਖਰੀਦ ਸਕਦੇ ਹੋ। ਰੇਟ ਦੇ ਵਿੱਚੋਂ ਜਿਹੜਾ ਮਾਣ ਤਾਣ ਉਹ ਮੌਕੇ ਤੇ ਹੋਊਗਾ। ਠੀਕ ਹੈ ਜੀ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।